ਦਿੱਲੀ ਨੂੰ ਫਤਿਹ ਕਰਨ ਦੀ ਕੀ ਲੋੜ ਪੈ ਗਈ ਸੀ?
ਸਰਦਾਰ ਬਘੇਲ ਸਿੰਘ ਦਾ ਨਾਂ ਸੁਣ ਕੇ ਅੰਗਰੇਜ਼ ਸਰਕਾਰ, ਅੰਗਰੇਜ਼ ਜਿਹੜਾ ਅਫਸਰ ਆ ਰਹੇ ਸਨ, ਪਿੱਛੇ ਹਟ ਗਏ ਵੀ ਅਸੀਂ ਜੰਗ ਨਹੀਂ ਲੜਨਾ।
ਇਹ ਦਿੱਲੀ ਫਤਿਹ ਮਾਰਚ ਹਰ ਸਾਲ ਮਨਾਇਆ ਜਾਂਦਾ ਹੈ, ਪਰ ਇਹਦਾ ਕੀ ਇਤਿਹਾਸ ਹੈ?
ਸਰਦਾਰ ਬਘੇਲ ਸਿੰਘ ਨੇ ਤੀਜਾ ਸੁਨੇਹਾ ਭੇਜਿਆ, ਸ਼ਾਹ ਆਲਮ ਜਾਂ ਤੇ ਜੰਗ ਦੇ ਮੈਦਾਨ ਵਿੱਚ ਆ ਜਾ, ਨਹੀਂ ਤੇ ਜੰਗ ਲੜਨ ਲਈ ਤਿਆਰ ਰਹਿ। ਇਹ ਜਿਹੜਾ ਇਤਿਹਾਸ ਆ ਸਿੰਘਾਂ ਦਾ, ਯਾਦ ਕਿਉਂ ਨਹੀਂ ਕਰਾਇਆ ਜਾਂਦਾ, ਕਿਉਂ ਨਹੀਂ ਦੱਸਿਆ ਜਾਂਦਾ? ਸ਼ਾਹ ਆਲਮ ਲਾਲ ਕਿਲੇ ਬੈਠਾ ਸੀ, ਸਿੰਘਾਂ ਨੇ ਕੂਚ ਕੀਤਾ ਤੇ ਸ਼ਾਹ ਆਲਮ ਕਿਲੇ ਦੀ ਪਿਛਲੀ ਦਰਵਾਜ਼ਾ ਕੰਧ ਤੋੜ ਕੇ ਭੱਜ ਗਿਆ। ਜਦੋਂ ਸਿੱਖ ਕੌਮ ਦਿੱਲੀ ਤੇ ਜਦੋਂ ਵੀ ਫਤਿਹ ਕਰਦੀ ਸੀ, ਚੜ੍ਹਾਈ ਕਰਦੀ ਸੀ, ਕਿਸੇ ਬੰਦੇ ਨੂੰ, ਕਿਸੇ ਆਮ ਵਰਗ ਨੂੰ, ਇੱਥੋਂ ਦੀ ਜਨਤਾ ਨੂੰ ਕਦੀ ਨੁਕਸਾਨ ਨਹੀਂ ਸੀ ਪਹੁੰਚਾਉਂਦਾ।
Ek Onkar Media ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੈਂ ਹਰਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਦਿੱਲੀ ਦੇ ਵਿੱਚ ਮੌਜੂਦ ਹਾਂ ਲਾਲ ਕਿਲੇ ਤੇ, ਜੋ ਜਰਨੈਲੀ ਮਾਰਚ ਮਜਨੂ ਕੇ ਟਿੱਲੇ ਤੋਂ ਆਰੰਭ ਹੋ ਚੁੱਕਾ ਹੈ ਤੇ ਥੋੜੀ ਹੀ ਦੇਰ ਦੇ ਵਿੱਚ ਇਹ ਮਜਨੂ ਕੇ ਟਿੱਲੇ ਤੋਂ ਲਾਲ ਕਿਲੇ ਪਹੁੰਚੇਗਾ। ਇਹ ਦਿੱਲੀ ਫਤਿਹ ਮਾਰਚ ਹਰ ਸਾਲ ਮਨਾਇਆ ਜਾਂਦਾ ਹੈ, ਪਰ ਇਹਦਾ ਕੀ ਇਤਿਹਾਸ ਹੈ? ਕਿਵੇਂ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਜੀ ਨੇ ਦਿੱਲੀ ਨੂੰ ਫਤਿਹ ਕੀਤਾ ਸੀ ਤੇ ਦਿੱਲੀ ਦੇ ਉੱਪਰ ਜਿਹੜੇ ਜਿੱਥੇ ਬੈਠ ਕੇ ਜ਼ਾਲਮ ਹਕੂਮਤ ਰਾਜ ਕਰਕੇ ਜ਼ੁਲਮ ਕਰਦੀ ਸੀ, ਉਹ ਤਾਉਸੇ ਤਖਤ ਦੀ ਸਿੱਲ ਪੱਟ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਪਿਤ ਕਰ ਦਿੰਦੇ ਨੇ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇੰਤਜ਼ਾਰ ਕਰ ਰਹੀਆਂ ਨੇ ਜਰਨੈਲੀ ਮਾਰਚ ਦਾ, ਦਿੱਲੀ ਫਤਿਹ ਮਾਰਚ। ਸੰਗਤ ਪਹਿਲਾਂ ਤੁਹਾਨੂੰ ਦਿਖਾਵਾਂਗੇ, ਸੰਗਤ ਖੜੀ ਹੋਈ ਆ, ਤੁਸੀਂ ਦੇਖ ਸਕਦੇ ਹੋ ਰਾਹਾਂ ਦੇ ਵਿੱਚ ਇੰਤਜ਼ਾਰ ਕੀਤਾ ਜਾ ਰਿਹਾ। ਇੱਕ ਪਾਸੇ ਬੈਂਡ ਟੀਮ ਆ, ਸਾਡੇ ਨਾਲ ਵੀਰ ਜੀ ਮੌਜੂਦ ਨੇ। ਜਦੋਂ ਅਸੀਂ ਦਿੱਲੀ ਫਤਿਹ ਮਾਰਚ ਦੀ ਗੱਲ ਕਰਦੇ ਹਾਂ ਤਾਂ ਸੁਣਨ 'ਚ ਆਉਂਦਾ ਕਿ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਜੀ ਸੀ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ। ਇਹ ਵੀ ਕਹਿੰਦੇ ਨੇ ਕਿ ਦੋ ਸੌ ਬਿਆਲੀ ਸਾਲ ਹੋ ਗਏ ਨੇ ਦਿੱਲੀ ਨੂੰ ਫਤਿਹ ਕੀਤਿਆਂ ਹੋਇਆਂ, ਪਰ ਹਰ ਸਾਲ ਯਾਦਗਾਰ ਵਜੋਂ ਜਰਨੈਲੀ ਮਾਰਚ ਕੱਢਿਆ ਕੱਢਿਆ ਜਾਂਦਾ ਹੈ। ਵੀਰ ਜੀ, ਦਿੱਲੀ ਨੂੰ ਫਤਿਹ ਕਰਨ ਦੀ ਕੀ ਲੋੜ ਪੈ ਗਈ ਸੀ, ਤਾਂ ਇਹ ਇਸ ਦਾ ਕੀ ਇਤਿਹਾਸ ਹੈ ਕਿ ਜਦੋਂ ਸਿੰਘਾਂ ਨੇ ਦਿੱਲੀ ਫਤਿਹ ਕੀਤੀ?
ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਦਿੱਲੀ ਫਤਿਹ ਦਿਵਸ ਅੱਜ ਆਪਾਂ ਮਨਾ ਰਹੇ ਆ, ਇਸ ਤੋਂ ਪਹਿਲਾਂ ਸਿੰਘ ਦਿੱਲੀ ਤੇ ਚੜ੍ਹਾਈ ਕਰਦੇ ਸਨ, ਦਿੱਲੀ ਫਤਿਹ ਕਰਦੇ ਸਨ। ਇਸ ਵਾਰ ਜਦੋਂ ਦਿੱਲੀ ਬਾਬਾ ਬਘੇਲ ਸਿੰਘ ਦਿੱਲੀ ਆਏ ਆ, ਫਤਿਹ ਕਰਨੀ ਸੀ ਆਏ। ਇੱਥੋਂ ਦਾ ਜਿਹੜਾ ਬਾਦਸ਼ਾਹ ਸ਼ਾਹ ਆਲਮ ਹੈ, ਉਹਨੇ ਅੰਗਰੇਜ਼ਾਂ ਨੇ ਜਦੋਂ ਹਮਲਾ ਕਰਨ ਲੱਗੇ ਸੀ, ਮਰਹੱਟੇ ਉਹਨਾਂ ਦੀ ਮਦਦ ਤੇ ਆ ਗਏ।
ਸ਼ਾਹ ਆਲਮ ਦੀ, ਤੇ ਅੰਗਰੇਜ਼ ਸਰਕਾਰ ਹਮਲਾ ਕਰਨ ਵਾਸਤੇ ਸ਼ਾਹ ਆਲਮ ਤੇ ਆ ਰਹੀ ਸੀ। ਤੇ ਜਦੋਂ ਮਰਹੱਟਿਆਂ ਨੇ ਵੇਖਿਆ ਵੀ ਅੰਗਰੇਜ਼ ਸਰਕਾਰ ਵੱਡੀ ਤਾਕਤ ਵਿੱਚ ਹੈ, ਅਸੀਂ ਇਹਨਾਂ ਸਾਹਮਣੇ ਟਿਕ ਨਹੀਂ ਸਕਦੇ, ਪਹਿਲਾਂ ਸਭ ਤੋਂ ਪਹਿਲਾਂ ਮਰਹੱਟੇ ਸ਼ਾਹ ਆਲਮ ਦਾ ਸਾਥ ਛੱਡ ਕੇ ਭੱਜੇ। ਜਦੋਂ ਸਾਥ ਛੱਡ ਕੇ ਭੱਜੇ ਤੇ ਅੰਗੇ ਸ਼ਾਹ ਆਲਮ ਨੇ ਸੋਚਿਆ ਵੀ ਹੁਣ ਮੇਰੇ ਕੋਲ ਤਾਕਤ ਘਟ ਗਈ ਹੈ, ਮੈਂ ਕਿਉਂ ਨਾ ਹੋਵੇ ਕਿ ਮੈਂ ਸਰਦਾਰਾਂ ਦੀ ਮਦਦ ਲਵਾਂ। ਇਹਨੇ ਆਪਣੇ ਬੰਦੇ ਭੇਜੇ ਪੰਜਾਬ ਦੀ ਧਰਤੀ ਤੇ ਸਰਦਾਰ ਬਘੇਲ ਸਿੰਘ ਜੀ ਪਾਸ। ਸਰਦਾਰ ਬਘੇਲ ਸਿੰਘ ਨੂੰ ਕਿਹਾ ਵੀ ਸਾਡੀ ਮਦਦ ਲਈ ਆਓ, ਅੰਗਰੇਜ਼ ਸਰਕਾਰ ਸਾਡੇ ਤੇ ਧੱਕਾ ਕਰਨਾ ਚਾਹੁੰਦੀ ਹੈ, ਸਾਡੇ ਤੇ ਕਬਜ਼ਾ ਕਰਕੇ ਇਸ ਦਿੱਲੀ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਵੇਗੀ। ਔਰ ਇੱਕ ਗੱਲ ਹੋਰ ਤੇ ਤੁਹਾਨੂੰ ਦੱਸਦਾ ਮੇਰੀ ਭੈਣ, ਇੱਥੇ ਜਦੋਂ ਦਿੱਲੀ ਤੇ ਮਰਹੱਟੇ ਆਉਂਦੇ ਸਨ ਕਬਜ਼ਾ ਕਰਨ ਜਾਂ ਹਮਲਾਵਰ ਆਉਂਦੇ ਕਰਨ ਆਉਂਦੇ ਸਨ, ਉਸ ਵਕਤ ਦਿੱਲੀ ਦੇ ਆਮ ਲੋਕਾਂ ਨੂੰ ਕੁੱਟਦੇ ਸਨ, ਮਾਰਦੇ ਸਨ, ਲੁੱਟਦੇ ਸਨ ਤੇ ਉਹਨਾਂ ਦਾ ਖਜ਼ਾਨਾ ਲੁੱਟ ਕੇ ਲੈ ਕੇ ਜਾਂਦੇ ਸਨ। ਅੰਗਰੇਜ਼ ਵੀ ਇਦਾਂ ਹੀ ਕਰਦੇ ਸਨ। ਪਰ ਇੱਕ ਇੱਕ ਸਿੱਖ ਕੌਮ ਐਸੀ ਸੀ, ਜਦੋਂ ਸਿੱਖ ਕੌਮ ਦਿੱਲੀ ਤੇ ਜਦੋਂ ਵੀ ਫਤਿਹ ਕਰਦੀ ਸੀ, ਚੜ੍ਹਾਈ ਕਰਦੀ ਸੀ, ਉਹ ਇੱਥੋਂ ਦੇ ਜ਼ੁਲਮ ਤੇ ਹਾਕਮ ਲੋਕਾਂ ਨੂੰ ਤੇ ਕੁੱਟਦੀ ਸੀ, ਮਾਰਦੀ ਸੀ, ਉਹਨਾਂ ਦੇ ਜ਼ੁਲਮਾਂ ਦੀ ਸਜ਼ਾ ਉਹਨਾਂ ਦਾ ਦਿੰਦੀ ਸੀ, ਪਰ ਕਿਸੇ ਬੰਦੇ ਨੂੰ, ਕਿਸੇ ਆਮ ਵਰਗ ਨੂੰ, ਇੱਥੋਂ ਦੀ ਜਨਤਾ ਨੂੰ ਕਦੀ ਨੁਕਸਾਨ ਨਹੀਂ ਸੀ ਪਹੁੰਚਾਉਂਦੀ। ਜਦੋਂ ਅੱਜ ਦਿੱਲੀ ਫਤਿਹ ਕਰਨ ਦੀ ਗੱਲ ਕੀਤੀ ਗਈ ਤੇ ਸਰਦਾਰ ਬਘੇਲ ਸਿੰਘ ਨੂੰ ਉਹਨਾਂ ਨੇ ਸੱਦਾ ਭੇਜਿਆ। ਸਰਦਾਰ ਬਘੇਲ ਸਿੰਘ ਜੀ ਆਪਣੇ ਚਾਲੀ ਹਜ਼ਾਰ ਸਿੰਘਾਂ ਦੇ ਜਥੇ ਨਾਲ ਦਿੱਲੀ ਕੂਚ ਕਰ ਚੁੱਕੇ ਆ। ਜਦੋਂ ਇੱਥੋਂ ਪਤਾ ਲੱਗਾ ਅੰਗਰੇਜ਼ ਸਰਕਾਰ ਨੂੰ ਵੀ ਬਘੇਲ ਸਿੰਘ ਸ਼ਾਹ ਆਲਮ ਦੀ ਮਦਦ ਤੇ ਪਹੁੰਚ ਰਿਹਾ, ਤੇ ਉਸ ਵਕਤ ਸਰਦਾਰ ਬਘੇਲ ਸਿੰਘ ਦਾ ਨਾਂ ਸੁਣ ਕੇ ਅੰਗਰੇਜ਼ ਸਰਕਾਰ, ਅੰਗਰੇਜ਼ ਜਿਹੜਾ ਅਫਸਰ ਆ ਰਹੇ ਸਨ, ਪਿੱਛੇ ਹਟ ਗਏ ਵੀ ਅਸੀਂ ਜੰਗ ਨਹੀਂ ਲੜਨ ਆਉਂਦੇ। ਜਦੋਂ ਇਸ ਗੱਲ ਦਾ ਪਤਾ ਲੱਗਾ, ਸ਼ਾਹ ਆਲਮ ਨੂੰ ਪਤਾ ਲੱਗਾ ਵੀ ਅੰਗਰੇਜ਼ ਵੀ ਪਿੱਛੇ ਹਟ ਗਏ ਆ, ਇਹਨੇ ਬਘੇਲ ਸਿੰਘ ਨੂੰ ਸੁਨੇਹਾ ਭੇਜ ਦਿੱਤਾ ਵੀ ਤੁਸੀਂ ਵੀ ਪੰਜਾਬ ਵਾਪਸ ਚਲੇ ਜਾਓ, ਹੁਣ ਤੁਹਾਡੀ ਸਾਨੂੰ ਲੋੜ ਨਹੀਂ। ਸਰਦਾਰ ਬਘੇਲ ਸਿੰਘ ਨੇ ਕਿਹਾ ਵੀ ਇਹ ਤੇ ਬੜੀ ਵੱਡੀ ਤੋਹੀਨ ਹੈ ਸਾਡੀ, ਅਸੀਂ ਤੁਹਾਡੇ ਸੱਦੇ ਤੇ ਆ ਰਹੇ ਹਾਂ ਔਰ ਚਾਲੀ ਹਜ਼ਾਰ ਸਿੰਘਾਂ ਦਾ ਜਥਾ ਤੋਂ ਸਾਡੇ ਨਾਲ ਆ ਰਿਹਾ ਹੈ, ਉਹਨਾਂ ਦਾ ਖਾਣ ਦਾ, ਰਹਿਣ ਦਾ ਪ੍ਰਬੰਧ, ਉਹਨਾਂ ਦੀ ਰਸਦ ਦਾ ਪ੍ਰਬੰਧ, ਬੜਾ ਵੱਡਾ ਖਰਚਾ ਹੋਇਆ ਸਾਡਾ। ਸ਼ਾਹ ਆਲਮ ਜੀ, ਤੁਸੀਂ ਸਾਨੂੰ ਇਹਨਾਂ ਦੀ ਜੋ ਖਰਚਾ ਹੋਇਆ ਉਹ ਦੇ ਦਿਓ, ਅਸੀਂ ਵਾਪਸ ਚਲੇ ਜਾਂਦੇ ਹਾਂ। ਔਰ ਸ਼ਾਹ ਆਲਮ ਹੰਕਾਰੀ ਸੀ, ਉਹਨੇ ਇਹਨਾਂ ਦੀ ਗੱਲ ਨੂੰ ਸੁਣਿਆ ਅਣਸੁਣਿਆ ਕਰ ਦਿੱਤਾ। ਗੱਲ ਸੁਣ ਕੇ ਕੁਝ ਬੋਲਿਆ ਨਹੀਂ, ਜਵਾਬ ਨਹੀਂ ਦਿੱਤਾ। ਸਿੰਘ ਮਜਨੂ ਟਿੱਲੇ ਇਕੱਠੇ ਹੋਏ, ਇਹਨਾਂ ਨੇ ਦੂਜਾ ਸੱਦਾ ਭੇਜਿਆ ਵੀ ਸ਼ਾਹ ਆਲਮ ਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ, ਅਸੀਂ ਦਿੱਲੀ ਪਹੁੰਚ ਚੁੱਕੇ ਹਾਂ, ਦਿੱਲੀ ਤੋਂ ਵਾਪਸ ਜਾਣਾ ਮੁਮਕਿਨ ਨਹੀਂ ਹੈਗਾ, ਸਾਡਾ ਖਰਚਾ ਬਹੁਤ ਜ਼ਿਆਦਾ ਹੋਇਆ, ਤੁਸੀਂ ਸਾਨੂੰ ਆਪਣਾ ਖਰਚਾ ਦੇ ਦਿਓ, ਅਸੀਂ ਸਾਰੇ ਸਿੰਘ ਵਾਪਸ ਲੈ ਜਾਂਦੇ ਹਾਂ। ਪਰ ਇਹਨਾਂ ਨੇ ਕੀ ਕੀਤਾ ਵੀ ਗੱਲ ਸਿੰਘਾਂ ਦੀ ਸੁਣਨ ਦੀ ਬਜਾਏ ਦਿੱਲੀ ਦੇ ਜਿੰਨੀਆਂ ਕੰਧਾਂ ਸਨ, ਉਹਨਾਂ ਕੰਧਾਂ ਤੇ ਦਰਵਾਜ਼ੇ ਬੰਦ ਕਰ ਦਿੱਤੇ ਤੇ ਆਪਣੀ ਫੌਜ ਲਾ ਦਿੱਤੀ ਵੀ ਸਿੰਘਾਂ ਨੂੰ ਅੰਦਰ ਦਿੱਲੀ ਦਾਖਲ ਨਾ ਕੀਤਾ ਜਾਵੇ। ਜਦੋਂ ਇਸ ਗੱਲ ਦਾ ਸਰਦਾਰ ਬਘੇਲ ਸਿੰਘ ਨੂੰ ਪਤਾ ਲੱਗਾ ਤੇ ਸਰਦਾਰ ਬਘੇਲ ਸਿੰਘ ਨੇ ਤੀਜਾ ਸੁਨੇਹਾ ਭੇਜਿਆ, ਸ਼ਾਹ ਆਲਮ, ਜਾਂ ਤੇ ਜੰਗ ਦੇ ਮੈਦਾਨ ਵਿੱਚ ਆ ਜਾ, ਨਹੀਂ ਤੇ ਜੰਗ ਲੜਨ ਲਈ ਤਿਆਰ ਰਹਿ। ਜਦੋਂ ਇਸ ਗੱਲ ਦਾ ਪਤਾ ਲੱਗਾ, ਉਹਨੇ ਆਪਣੀ ਫੌਜ ਵਧਾ ਦਿੱਤੀ। ਦਿੱਲੀ ਦੇ ਇੱਕ ਮੋਰੀ ਗੇਟ, ਜਿਹਨੂੰ ਮੋਰੀ ਦਰਵਾਜ਼ਾ ਕਹਿੰਦੇ ਆ, ਇਹ ਦਰਵਾਜ਼ੇ ਦਾ ਇਤਿਹਾਸ ਬੜਾ ਵੱਡਾ ਹੈ। ਜਿਸ ਵਕਤ ਉਸ ਕੰਧ ਵਿੱਚ ਮੋਰਾ ਪਾਇਆ ਗਿਆ, ਪਾੜ ਪਾਇਆ ਗਿਆ, ਜਿੱਥੋਂ ਸਿੰਘ ਦਾਖਲ ਹੁੰਦੇ ਆ, ਉਹਨੂੰ ਮੋਰੀ ਗੇਟ ਕਹਿੰਦੇ ਆ। ਔਰ ਇਸ ਮੋਰੀ ਗੇਟ ਵਿੱਚੋਂ ਵੱਡਾ ਇੱਕ ਦਰਖਤ ਦਾ ਮੋਚਾ ਲੈ ਕੇ ਸਿੰਘਾਂ ਨੇ ਉਹ ਕੰਧ ਤੋੜੀ। ਕੰਧ ਤੋੜਨ ਤੋਂ ਬਾਅਦ ਉਸ ਮੋਰੀ ਥਾਣੀ ਸਿੰਘ ਤੀਹ ਹਜ਼ਾਰੀ, ਜਿੱਥੇ ਅੱਜ ਕੋਰਟ ਆ, ਉੱਥੇ ਇਕੱਠੇ ਹੋਏ। ਤੀਹ ਹਜ਼ਾਰੀ ਸਿੰਘ ਉੱਥੇ ਇਕੱਠੇ ਹੋਣ ਕਰਕੇ ਜਾਂ ਤਾਂ ਕਰਕੇ ਉਹਨਾਂ ਤੀਹ ਹਜ਼ਾਰੀ ਪਿਆ ਗਿਆ, ਕਿਉਂਕਿ ਹਾਂ ਤੀਹ ਹਜ਼ਾਰੀ ਪਿਆ।
ਜੀ, ਮਤਲਬ ਤੀਹ ਹਜ਼ਾਰ ਸਿੰਘ ਉੱਥੇ ਇਕੱਠੇ ਹੋਏ ਸੀ, ਜਿਸ ਦਾ ਨਾਂ ਹੀ ਅੱਜ ਤੀਸ ਹਜ਼ਾਰੀ।
ਔਰ ਸਿੱਖਾਂ ਦੇ ਬੜਾ ਵੱਡਾ ਇਤਿਹਾਸ ਹੈ, ਜਿਹੜੇ ਅੱਜ ਸਾਡੇ ਨੌਜਵਾਨਾਂ ਨੂੰ ਜਾਂ ਸਾਡੀ ਭਾਰਤ ਸਰਕਾਰ ਜਾਂ ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ, ਉਹ ਸਾਡੀ ਬੱਚਿਆਂ ਨੂੰ ਕਿਤਾਬਾਂ 'ਚ ਪੜ੍ਹਾਉਂਦੀ ਨਹੀਂ, ਕਿਉਂਕਿ ਅਸੀਂ ਹੋਰ ਮਰਹੱਟਿਆਂ ਦੀ ਲੜਾਈ, ਪਾਣੀਪਤ ਦੀ ਲੜਾਈ, ਇਹ ਸਾਰੀਆਂ ਲੜਾਈਆਂ ਤੇ ਬੱਚਿਆਂ ਨੂੰ ਕਿਤਾਬਾਂ 'ਚ ਪੜ੍ਹਾਉਂਦੇ ਆ, ਪਰ ਦਿੱਲੀ ਫਤਿਹ ਦਿਵਸ ਜਿਹਨੇ ਸ਼ਾਹ ਆਲਮ ਨੇ ਐਡਾ ਵੱਡਾ ਗਦਾਰੀ ਕੀਤੀ, ਆਪਣੀ ਗੱਲ ਕਰਕੇ ਮੁੱਕਰ ਗਿਆ, ਸਿੰਘਾਂ ਨੇ ਉਸ ਗੱਲ ਦਾ ਬਦਲਾ ਲਿਆ ਔਰ ਉਹਨੂੰ ਆਪਣੀ ਕੀਤੇ ਹੋਏ ਜਿਹੜੇ ਕੌਲ ਸਨ ਯਾਦ ਕਰਵਾਏ। ਇਹ ਜਿਹੜਾ ਇਤਿਹਾਸ ਆ ਸਿੰਘਾਂ ਦਾ, ਯਾਦ ਕਿਉਂ ਨਹੀਂ ਕਰਾਇਆ ਜਾਂਦਾ, ਕਿਉਂ ਨਹੀਂ ਦੱਸਿਆ ਜਾਂਦਾ? ਹੁਣ ਹਰ ਸਾਲ ਸਿੰਘ ਮਜਨੂੰ ਟਿੱਲੇ ਤੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਸ਼ਾਹੀ ਜਾਹੋ ਜਲਾਲ ਦੇ ਨਾਲ ਘੋੜਿਆਂ ਨੂੰ ਸਜਾ ਕੇ, ਲਾਓ ਲਸ਼ਕਰ ਲੈ ਕੇ, ਹਾਥੀਆਂ ਤੇ ਚੜ੍ਹ ਕੇ ਦਿੱਲੀ ਫਤਿਹ ਦਾ ਲਾਲ ਕਿਲੇ ਵੱਲ ਆਉਂਦੇ ਆ। ਪਰ ਜਦੋਂ ਆਮ ਕਰਕੇ ਕਿਸੇ ਨੌਜਵਾਨ ਬੱਚਿਆਂ ਨੂੰ ਜਦੋਂ ਆਪਾਂ ਪੁੱਛਾਂਗੇ ਨਾ ਦਿੱਲੀ ਫਤਿਹ ਦਾ ਇਤਿਹਾਸ ਕੀ ਹੈ, ਇਹ ਕਿਦੋਂ ਕਦੇ ਕਿਦੋਂ ਫਤਿਹ ਕੀਤਾ ਗਿਆ, ਨਹੀਂ ਪਤਾ ਹੋਣਾ। ਇਹਦਾ ਸਤਾਰਾਂ ਸੌ ਤਰਾਸੀ ਵਿੱਚ ਜਦੋਂ ਦਿੱਲੀ ਫਤਿਹ ਹੋਈ, ਉਦੋਂ ਸੰਨ ਸਤਾਰਾਂ ਸੌ ਤਰਾਸੀ ਸੀਗਾ। ਔਰ ਜਦੋਂ ਸਿੰਘਾਂ ਨੇ ਤੀਹ ਹਜ਼ਾਰੀ ਜਿਹੜਾ ਕੋਟ ਹੈ ਉੱਥੇ ਆ ਕੇ ਮਠਿਆਈਆਂ ਵੰਡੀਆਂ, ਸ਼ਾਹ ਆਲਮ ਲਾਲ ਕਿਲੇ ਬੈਠਾ ਸੀ, ਸਿੰਘਾਂ ਨੇ ਕੂਚ ਕੀਤਾ ਤੇ ਸ਼ਾਹ ਆਲਮ ਕਿਲੇ ਦੀ ਪਿਛਲੀ ਦਰਵਾਜ਼ਾ ਕੰਧ ਤੋੜ ਕੇ ਭੱਜ ਗਿਆ। ਜਦੋਂ ਭੱਜਿਆ, ਸਿੰਘਾਂ ਨੇ ਇਹਨਾਂ ਦੀ ਬੇਗਮਾਂ ਤੇ ਇਹਨਾਂ ਦੇ ਬੱਚਿਆਂ ਤੇ ਕੋਈ ਜ਼ੁਲਮ ਨਹੀਂ ਕੀਤਾ। ਸਿੰਘਾਂ ਨੇ ਕਿਹਾ ਉਹਨਾਂ ਨੂੰ ਬਾ ਹਿਫਾਜ਼ਤ ਰੱਖਿਆ ਜਾਵੇ, ਉਹਨਾਂ ਨੂੰ ਬਾ ਹਿਫਾਜ਼ਤ ਉਹਨਾਂ ਦੇ ਮਾਲਕਾਂ ਤੱਕ, ਉਹਨਾਂ ਦੇ ਘਰਦਿਆਂ ਤੱਕ, ਉਹਨਾਂ ਦੇ ਮਰਦਾਂ ਤੱਕ ਪਹੁੰਚਾ ਦਿੱਤਾ ਜਾਵੇ, ਕਿਸੇ ਬੱਚੇ ਨੂੰ, ਕਿਸੇ ਧੀ ਨੂੰ, ਕਿਸੇ ਔਰਤ ਨੂੰ ਕੋਈ ਵੀ ਨੁਕਸਾਨ ਨਾ ਪਹੁੰਚਾਇਆ ਜਾਵੇ। ਤੇ ਇਸ ਤੋਂ ਬਾਅਦ ਜਦੋਂ ਸ਼ਾਹਜਹਾਨ ਨੂੰ ਪਤਾ ਲੱਗਾ ਵੀ ਸਿੰਘਾਂ ਦੇ ਨਾਲ ਲੜ ਕੇ ਮੈਂ ਜਿੱਤ ਨਹੀਂ ਸਕਦਾ, ਇਹਨਾਂ ਦੇ ਨਾਲ ਪਿਆਰ ਦੇ ਨਾਲ ਗੱਲਬਾਤ ਕਰਕੇ ਕੋਈ ਹੱਲ ਕੱਢਿਆ ਜਾ ਸਕਦਾ, ਇਹਨੇ ਸਾਰੇ ਆਪਣੇ ਜਿਹੜੇ ਵਜ਼ੀਰ ਮੰਤਰੀ ਇਕੱਠੇ ਕੀਤੇ ਔਰ ਸਿੰਘਾਂ ਨਾਲ ਗੱਲਬਾਤ ਕਰਨ ਲਈ ਭੇਜਿਆ ਵੀ ਅਸੀਂ ਤੁਹਾਡੀਆਂ ਸ਼ਰਤਾਂ ਮੰਨਣ ਲਈ ਮਨਜ਼ੂਰ ਹਾਂ।
ਉਸ ਵਕਤ ਜਿਹੜੀਆਂ ਚਾਰ ਸ਼ਰਤਾਂ ਨੇ ਨਾ, ਬੜੀਆਂ ਕੀਮਤੀ ਨੇ ਔਰ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ।
ਕਿਹੜੀਆਂ ਉਹ ਚਾਰ ਸ਼ਰਤਾਂ ਸੀ?
ਪਹਿਲੀ ਸ਼ਰਤ ਇਹ ਸੀ ਵੀ ਅਸੀਂ ਦਿੱਲੀ ਰਵਾਂਗੇ ਔਰ ਦਿੱਲੀ ਦੇ ਜਿਹੜੇ ਗੁਰੂ ਸਾਹਿਬ ਦੇ ਸਾਡੇ ਇਤਿਹਾਸਿਕ ਸਥਾਨ ਆ, ਇਹ ਸਤਾਰਾਂ ਸੌ ਤਿਰਾਸੀ ਵਿੱਚ ਜਦੋਂ ਦਿੱਲੀ ਫਤਿਹ ਕੀਤਾ ਗਿਆ, ਉਸ ਤੋਂ ਬਾਅਦ ਜਿਹੜੇ ਸਾਰੇ ਇਤਿਹਾਸਿਕ ਸਥਾਨ ਨੇ ਇਹ ਹੋਂਦ ਵਿੱਚ ਆਏ, ਇਹਨਾਂ ਦੀ ਨਿਸ਼ਾਨਦੇਹੀ ਕੀਤੀ ਗਈ।
ਜੀ
ਜਿਹੜਾ ਗੁਰੂ ਕਾ ਮਾਤਾ ਸੁੰਦਰੀ ਗੁਰਦੁਆਰਾ, ਗੁਰਦੁਆਰਾ ਰਕਾਬਗੰਜ ਸਾਹਿਬ, ਬਾਲਾ ਸਾਹਿਬ, ਸ਼ੀਸ਼ਗੰਜ ਸਾਹਿਬ ਔਰ ਮੋਤੀ ਬਾਗ ਗੁਰਦੁਆਰੇ, ਸੱਤ ਗੁਰਦੁਆਰੇ ਆ। ਇਹ ਸਾਰੇ ਗੁਰਦੁਆਰੇ ਜਿਹੜੇ ਆ ਬਾਅਦ ਵਿੱਚ ਨਿਸ਼ਾਨਦੇਹੀ ਕੀਤੀ ਗਈ। ਸ਼ਰਤ ਪਹਿਲੀ ਰੱਖੀ ਗਈ ਵੀ ਜਦੋਂ ਤੱਕ ਗੁਰਦੁਆਰੇ ਨਹੀਂ ਬਣਦੇ ਉਦੋਂ ਤੱਕ ਸਾਡਾ ਚਾਰ ਹਜ਼ਾਰ ਸਿੰਘਾਂ ਦਾ ਜਥਾ ਦਿੱਲੀ ਰਹੇਗਾ। ਜਦੋਂ ਤੱਕ ਗੁਰਦੁਆਰੇ ਨਹੀਂ ਬਣਦੇ, ਜਿਹੜੀ ਤੁਸੀਂ ਚੁੰਗੀ ਲੈਂਦੇ ਹੋ, ਟੈਕਸ ਲੈਂਦੇ ਹੋ, ਉਹ ਚੋਂ ਛੇ ਆਨੇ, ਛੇਵਾਂ ਹਿੱਸਾ ਅਸੀਂ ਲਵਾਂਗੇ। ਸਿੱਖਾਂ ਨੇ ਕਿਹਾ ਵੀ ਸਾਡਾ ਹੋਏਗਾ। ਭਾਵ ਸੋਲਾਂ ਆਨੇ ਸਨ ਤੇ ਛੇ ਆਨੇ ਸਿੱਖਾਂ ਦੇ ਸਨ, ਦਸ ਆਨੇ ਸ਼ਾਹ ਆਲਮ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿੱਤੇ ਜਾਂਦੇ ਸਨ। ਔਰ ਤੀਜੀ ਗੱਲ ਇਹ ਸੀ ਕਿ ਜਦੋਂ ਤੱਕ ਸਾਡੇ ਇਤਿਹਾਸਿਕ ਗੁਰਦੁਆਰੇ ਨਹੀਂ ਬਣਦੇ ਉਦੋਂ ਤੱਕ ਸ਼ਾਹ ਆਲਮ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਸਾਨੂੰ ਇੱਥੇ ਉਹਨਾਂ ਵਾਸਤੇ ਮਟੀਰੀਅਲ ਚਾਹੀਦਾ ਉਹ ਮਟੀਰੀਅਲ ਸਰਕਾਰ ਮੁਹੱਈਆ ਕਰਵਾਏਗੀ। ਔਰ ਇਹ ਜਿਹੜੀਆਂ ਜਿਹੜੀਆਂ ਸ਼ਰਤਾਂ ਮੰਨੀਆਂ ਗਈਆਂ, ਸ਼ਰਤਾਂ ਤੈਅ ਹੋਈਆਂ, ਉਸ ਤੋਂ ਬਾਅਦ ਜਦੋਂ ਸਾਰੇ ਗੁਰਦੁਆਰੇ ਬਣ ਗਏ, ਸ਼ਾਹ ਆਲਮ ਨੇ ਸਿੰਘਾਂ ਨੂੰ ਸੱਦਿਆ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ। ਉੱਥੇ ਜਿਹੜੀ ਗੱਲ ਹੋਈ ਬੜੀ ਕਮਾਲ ਦੀ ਹੈ। ਬਘੇਲ ਸਿੰਘ ਨੇ ਕੱਲ ਕਿਹਾ ਵੀ ਅਸੀਂ ਆਵਾਂਗੇ, ਆਵਾਂਗੇ ਘੋੜਿਆਂ ਤੇ ਚੜ੍ਹ ਕੇ, ਨਗਾਰੇ ਵਜਾਉਂਦੇ ਹੋਏ, ਜਕਾਰੇ ਛੱਡਦੇ ਹੋਏ ਆਵਾਂਗੇ। ਸ਼ਾਹ ਆਲਮ ਤੈਨੂੰ ਆ ਕੇ ਅਸੀਂ ਸਲਾਮ ਨਹੀਂ ਕਰਨੀ, ਤੈਨੂੰ ਆ ਕੇ ਅਸੀਂ ਫਤਿਹ ਬੁਲਾਵਾਂਗੇ, ਸਾਡਾ ਕੋਈ ਵੀ ਸਿੰਘ ਤੇਰੇ ਅੱਗੇ ਝੁਕੇਗਾ ਨਹੀਂ। ਇਸ ਕਰਕੇ ਉਹਨਾਂ ਨੇ ਆ ਕੇ ਇੱਥੇ ਆ ਕੇ ਫਤਿਹ ਬੁਲਾਈ, ਗੱਲਬਾਤ ਹੋਈ ਤੇ ਇਸ ਕਰਕੇ ਇਦਾਂ ਕਰਕੇ ਜਿਹੜਾ ਦਿੱਲੀ ਫਤਿਹ ਦਾ ਇਤਿਹਾਸ ਹੈ ਜੋ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ।
ਬਹੁਤ ਧੰਨਵਾਦ ਜੀ। ਸੋ ਬਹੁਤ ਬਰੀਕੀ ਦੇ ਨਾਲ ਸਾਨੂੰ ਇਤਿਹਾਸ ਦੀ ਜਾਣਕਾਰੀ ਦਿੱਤੀ
ਇਹਨਾਂ ਬਿਆਨ ਸਿੰਘ।
ਬੇਅੰਤ ਸਿੰਘ, ਵੀਰ ਬੇਅੰਤ ਸਿੰਘ ਜੀ ਨੇ। ਹੁਣ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਖਾਲਸਾਈ ਜਾਹੋ ਜਲਾਲ ਦੇ ਨਾਲ ਜਰਨੈਲੀ ਮਾਰਚ ਜੋ ਕਿ ਮਜਨੂ ਕੇ ਟਿੱਲੇ ਤੋਂ ਲਾਲ ਕਿਲੇ ਦੇ ਵਿੱਚ ਦਾਖਲ ਹੋਵੇਗਾ। ਘੋੜਿਆਂ ਤੇ ਸਿੰਘਾਂ ਦੇ ਤੁਸੀਂ ਦੇਖ ਸਕਦੇ ਹੋ। ਜੁੜੇ ਰਹੋ ਇੱਕ ਓੰਕਾਰ ਟੀਵੀ ਤੇ। ਧੰਨਵਾਦ।